ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਡਰੱਗ ਰੈਕੇਟ ਹੈ, ਜਿਹੜੀਆਂ ਉਹਦੀਆਂ ਤਾਰਾਂ ਨੇ, ਉਹਦੀਆਂ ਹੁਣ ਪਰਤਾਂ ਖੁੱਲ੍ਹਣ ਦੀ ਪੂਰੀ ਉਮੀਦ ਹੈ। ਇੱਥੋਂ ਲਿਕੁਇਡ ਦੇ ਰੂਪ ਚ ਲੈ ਜਾਂਦੇ ਸੀ। ਉੱਥੇ ਉਦੋਂ ਨਹੀਂ ਸੀ ਇਸ ਚੀਜ਼ ਦਾ ਪਤਾ ਹੁੰਦਾ ਕਿ ਇਹ ਕਿਸ ਚੀਜ਼ ਦੇ ਵਾਸਤੇ ਵਰਤਿਆ ਜਾਂਦਾ। ਜਿਹੜੀ ਇੱਥੇ ਇੰਡੀਆ ਦੇ ਵਿੱਚ ਬਣਦੀ ਸੀ, ਪੰਜਾਬ ਦੇ ਵਿੱਚ ਬਣਦੀ ਸੀ, ਉਦੋਂ ਇੱਕ ਨਾਮ ਜਿਹੜਾ ਮੁੜ ਕੇ ਉਹ ਲੱਭਿਆ ਨਹੀਂ ਇਹਨਾਂ ਨੇ, ਉਹ ਉਹਨੂੰ ਮਿਕਸਿੰਗ ਦੇ ਵਾਸਤੇ ਵੀ ਲਾਇਆ ਹੋਇਆ ਸੀਗਾ ਇੱਥੇ, ਕਿਉਂਕਿ ਇਹ ਤਾਂ ਨਹੀਂ ਨਾ ਹੈਗਾ ਕਿ ਲਿਕੁਇਡ ਤੁਸੀਂ ਉਹ ਲਿਆ ਤੇ ਉਹਨੂੰ ਡਰੱਗ ਦਾ ਰੂਪ ਜਿਹੜਾ ਧਾਰਨ ਕਰ ਲਿਆ। ਉਹਨੂੰ ਮਿਕਸ ਕਰਨ ਦੇ ਵਾਸਤੇ ਐਕਸਪਰਟ ਦੀ ਜਿਹੜੀ ਲੋੜ ਪੈਂਦੀ ਹੈ, ਇਹਨਾਂ ਨੇ ਉਹ ਐਕਸਪਰਟ ਉੱਥੇ ਵੀ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਰੱਖੇ ਹੋਏ ਸੀ, ਕੈਨੇਡਾ ਖਾਸ ਤੌਰ ਦੇ ਉੱਤੇ। ਜਦੋਂ ਕੈਨੇਡਾ ਦੇ ਵਿੱਚ ਇਹ ਜਿਹੜੀ ਸਿੰਥੈਟਿਕ ਡਰੱਗ ਹੈ, ਉਹ ਹੈ, ਉਹਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇੱਕ ਤਾਂ ਹੈਰੋਇਨ ਹੈ, ਹੈਰੋਇਨ ਨਹੀਂ, ਇਹ ਸਿੰਥੈਟਿਕ ਡਰੱਗ ਇਹਦੇ ਨਾਲ ਜਿਹੜੀ ਉਹ ਤਿਆਰ ਹੁੰਦੀ ਹੈ। ਇਹ ਉਹ ਮਾਮਲਾ ਸੀਗਾ, ਡਰੰਮਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਸੀਗਾ ਉਹ ਢੋਇਆ ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰ ਸੱਤੇ ਦਾ ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਡਰੱਗ ਰੈਕੇਟ ਹੈ, ਜਿਹੜੀਆਂ ਉਹਦੀਆਂ ਤਾਰਾਂ ਨੇ, ਉਹਦੀਆਂ ਹੁਣ ਪਰਤਾਂ ਖੁੱਲ੍ਹਣ ਦੀ ਪੂਰੀ ਉਮੀਦ ਹੈ। ਇੱਥੋਂ ਲਿਕੁਇਡ ਦੇ ਰੂਪ ਚ ਲੈ ਜਾਂਦੇ ਸੀ। ਉੱਥੇ ਉਦੋਂ ਨਹੀਂ ਸੀ ਇਸ ਚੀਜ਼ ਦਾ ਪਤਾ ਹੁੰਦਾ ਕਿ ਇਹ ਕਿਸ ਚੀਜ਼ ਦੇ ਵਾਸਤੇ ਵਰਤਿਆ ਜਾਂਦਾ। ਜਿਹੜੀ ਇੱਥੇ ਇੰਡੀਆ ਦੇ ਵਿੱਚ ਬਣਦੀ ਸੀ, ਪੰਜਾਬ ਦੇ ਵਿੱਚ ਬਣਦੀ ਸੀ, ਉਦੋਂ ਇੱਕ ਨਾਮ ਜਿਹੜਾ ਮੁੜ ਕੇ ਉਹ ਲੱਭਿਆ ਨਹੀਂ ਇਹਨਾਂ ਨੇ, ਉਹ ਉਹਨੂੰ ਮਿਕਸਿੰਗ ਦੇ ਵਾਸਤੇ ਵੀ ਲਾਇਆ ਹੋਇਆ ਸੀਗਾ ਇੱਥੇ, ਕਿਉਂਕਿ ਇਹ ਤਾਂ ਨਹੀਂ ਨਾ ਹੈਗਾ ਕਿ ਲਿਕੁਇਡ ਤੁਸੀਂ ਉਹ ਲਿਆ ਤੇ ਉਹਨੂੰ ਡਰੱਗ ਦਾ ਰੂਪ ਜਿਹੜਾ ਧਾਰਨ ਕਰ ਲਿਆ। ਉਹਨੂੰ ਮਿਕਸ ਕਰਨ ਦੇ ਵਾਸਤੇ ਐਕਸਪਰਟ ਦੀ ਜਿਹੜੀ ਲੋੜ ਪੈਂਦੀ ਹੈ, ਇਹਨਾਂ ਨੇ ਉਹ ਐਕਸਪਰਟ ਉੱਥੇ ਵੀ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਰੱਖੇ ਹੋਏ ਸੀ, ਕੈਨੇਡਾ ਖਾਸ ਤੌਰ ਦੇ ਉੱਤੇ। ਜਦੋਂ ਕੈਨੇਡਾ ਦੇ ਵਿੱਚ ਇਹ ਜਿਹੜੀ ਸਿੰਥੈਟਿਕ ਡਰੱਗ ਹੈ, ਉਹ ਹੈ, ਉਹਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇੱਕ ਤਾਂ ਹੈਰੋਇਨ ਹੈ, ਹੈਰੋਇਨ ਨਹੀਂ, ਇਹ ਸਿੰਥੈਟਿਕ ਡਰੱਗ ਇਹਦੇ ਨਾਲ ਜਿਹੜੀ ਉਹ ਤਿਆਰ ਹੁੰਦੀ ਹੈ। ਇਹ ਉਹ ਮਾਮਲਾ ਸੀਗਾ, ਡਰੰਮਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਸੀਗਾ ਉਹ ਢੋਇਆ ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰ ਸੱਤੇ ਦਾ ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਡਰੱਗ ਰੈਕੇਟ ਹੈ, ਜਿਹੜੀਆਂ ਉਹਦੀਆਂ ਤਾਰਾਂ ਨੇ, ਉਹਦੀਆਂ ਹੁਣ ਪਰਤਾਂ ਖੁੱਲ੍ਹਣ ਦੀ ਪੂਰੀ ਉਮੀਦ ਹੈ। ਇੱਥੋਂ ਲਿਕੁਇਡ ਦੇ ਰੂਪ ਚ ਲੈ ਜਾਂਦੇ ਸੀ। ਉੱਥੇ ਉਦੋਂ ਨਹੀਂ ਸੀ ਇਸ ਚੀਜ਼ ਦਾ ਪਤਾ ਹੁੰਦਾ ਕਿ ਇਹ ਕਿਸ ਚੀਜ਼ ਦੇ ਵਾਸਤੇ ਵਰਤਿਆ ਜਾਂਦਾ। ਜਿਹੜੀ ਇੱਥੇ ਇੰਡੀਆ ਦੇ ਵਿੱਚ ਬਣਦੀ ਸੀ, ਪੰਜਾਬ ਦੇ ਵਿੱਚ ਬਣਦੀ ਸੀ, ਉਦੋਂ ਇੱਕ ਨਾਮ ਜਿਹੜਾ ਮੁੜ ਕੇ ਉਹ ਲੱਭਿਆ ਨਹੀਂ ਇਹਨਾਂ ਨੇ, ਉਹ ਉਹਨੂੰ ਮਿਕਸਿੰਗ ਦੇ ਵਾਸਤੇ ਵੀ ਲਾਇਆ ਹੋਇਆ ਸੀਗਾ ਇੱਥੇ, ਕਿਉਂਕਿ ਇਹ ਤਾਂ ਨਹੀਂ ਨਾ ਹੈਗਾ ਕਿ ਲਿਕੁਇਡ ਤੁਸੀਂ ਉਹ ਲਿਆ ਤੇ ਉਹਨੂੰ ਡਰੱਗ ਦਾ ਰੂਪ ਜਿਹੜਾ ਧਾਰਨ ਕਰ ਲਿਆ। ਉਹਨੂੰ ਮਿਕਸ ਕਰਨ ਦੇ ਵਾਸਤੇ ਐਕਸਪਰਟ ਦੀ ਜਿਹੜੀ ਲੋੜ ਪੈਂਦੀ ਹੈ, ਇਹਨਾਂ ਨੇ ਉਹ ਐਕਸਪਰਟ ਉੱਥੇ ਵੀ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਰੱਖੇ ਹੋਏ ਸੀ, ਕੈਨੇਡਾ ਖਾਸ ਤੌਰ ਦੇ ਉੱਤੇ। ਜਦੋਂ ਕੈਨੇਡਾ ਦੇ ਵਿੱਚ ਇਹ ਜਿਹੜੀ ਸਿੰਥੈਟਿਕ ਡਰੱਗ ਹੈ, ਉਹ ਹੈ, ਉਹਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇੱਕ ਤਾਂ ਹੈਰੋਇਨ ਹੈ, ਹੈਰੋਇਨ ਨਹੀਂ, ਇਹ ਸਿੰਥੈਟਿਕ ਡਰੱਗ ਇਹਦੇ ਨਾਲ ਜਿਹੜੀ ਉਹ ਤਿਆਰ ਹੁੰਦੀ ਹੈ। ਇਹ ਉਹ ਮਾਮਲਾ ਸੀਗਾ, ਡਰੰਮਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਸੀਗਾ ਉਹ ਢੋਇਆ ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰ ਸੱਤੇ ਦਾ ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਡਰੱਗ ਰੈਕੇਟ ਹੈ, ਜਿਹੜੀਆਂ ਉਹਦੀਆਂ ਤਾਰਾਂ ਨੇ, ਉਹਦੀਆਂ ਹੁਣ ਪਰਤਾਂ ਖੁੱਲ੍ਹਣ ਦੀ ਪੂਰੀ ਉਮੀਦ ਹੈ। ਇੱਥੋਂ ਲਿਕੁਇਡ ਦੇ ਰੂਪ ਚ ਲੈ ਜਾਂਦੇ ਸੀ। ਉੱਥੇ ਉਦੋਂ ਨਹੀਂ ਸੀ ਇਸ ਚੀਜ਼ ਦਾ ਪਤਾ ਹੁੰਦਾ ਕਿ ਇਹ ਕਿਸ ਚੀਜ਼ ਦੇ ਵਾਸਤੇ ਵਰਤਿਆ ਜਾਂਦਾ। ਜਿਹੜੀ ਇੱਥੇ ਇੰਡੀਆ ਦੇ ਵਿੱਚ ਬਣਦੀ ਸੀ, ਪੰਜਾਬ ਦੇ ਵਿੱਚ ਬਣਦੀ ਸੀ, ਉਦੋਂ ਇੱਕ ਨਾਮ ਜਿਹੜਾ ਮੁੜ ਕੇ ਉਹ ਲੱਭਿਆ ਨਹੀਂ ਇਹਨਾਂ ਨੇ, ਉਹ ਉਹਨੂੰ ਮਿਕਸਿੰਗ ਦੇ ਵਾਸਤੇ ਵੀ ਲਾਇਆ ਹੋਇਆ ਸੀਗਾ ਇੱਥੇ, ਕਿਉਂਕਿ ਇਹ ਤਾਂ ਨਹੀਂ ਨਾ ਹੈਗਾ ਕਿ ਲਿਕੁਇਡ ਤੁਸੀਂ ਉਹ ਲਿਆ ਤੇ ਉਹਨੂੰ ਡਰੱਗ ਦਾ ਰੂਪ ਜਿਹੜਾ ਧਾਰਨ ਕਰ ਲਿਆ। ਉਹਨੂੰ ਮਿਕਸ ਕਰਨ ਦੇ ਵਾਸਤੇ ਐਕਸਪਰਟ ਦੀ ਜਿਹੜੀ ਲੋੜ ਪੈਂਦੀ ਹੈ, ਇਹਨਾਂ ਨੇ ਉਹ ਐਕਸਪਰਟ ਉੱਥੇ ਵੀ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਰੱਖੇ ਹੋਏ ਸੀ, ਕੈਨੇਡਾ ਖਾਸ ਤੌਰ ਦੇ ਉੱਤੇ। ਜਦੋਂ ਕੈਨੇਡਾ ਦੇ ਵਿੱਚ ਇਹ ਜਿਹੜੀ ਸਿੰਥੈਟਿਕ ਡਰੱਗ ਹੈ, ਉਹ ਹੈ, ਉਹਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇੱਕ ਤਾਂ ਹੈਰੋਇਨ ਹੈ, ਹੈਰੋਇਨ ਨਹੀਂ, ਇਹ ਸਿੰਥੈਟਿਕ ਡਰੱਗ ਇਹਦੇ ਨਾਲ ਜਿਹੜੀ ਉਹ ਤਿਆਰ ਹੁੰਦੀ ਹੈ। ਇਹ ਉਹ ਮਾਮਲਾ ਸੀਗਾ, ਡਰੰਮਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਸੀਗਾ ਉਹ ਢੋਇਆ ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰ ਸੱਤੇ ਦਾ ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਡਰੱਗ ਰੈਕੇਟ ਹੈ, ਜਿਹੜੀਆਂ ਉਹਦੀਆਂ ਤਾਰਾਂ ਨੇ, ਉਹਦੀਆਂ ਹੁਣ ਪਰਤਾਂ ਖੁੱਲਣ ਦੀ ਪੂਰੀ ਉਮੀਦ ਹੈ। ਇੱਥੋਂ ਲਿਕੁਇਡ ਦੇ ਰੂਪ ਚ ਲੈ ਜਾਂਦੇ ਸੀ। ਉੱਥੇ ਉਦੋਂ ਨਹੀਂ ਸੀ ਇਸ ਚੀਜ਼ ਦਾ ਪਤਾ ਹੁੰਦਾ ਕਿ ਇਹ ਕਿਸ ਚੀਜ਼ ਦੇ ਵਾਸਤੇ ਵਰਤਿਆ ਜਾਂਦਾ। ਜਿਹੜੀ ਇੱਥੇ ਇੰਡੀਆ ਦੇ ਵਿੱਚ ਬਣਦੀ ਸੀ, ਪੰਜਾਬ ਦੇ ਵਿੱਚ ਬਣਦੀ ਸੀ, ਉਦੋਂ ਇੱਕ ਨਾਮ ਜਿਹੜਾ ਮੁੜ ਕੇ ਉਹ ਲੱਭਿਆ ਨਹੀਂ ਇਹਨਾਂ ਨੇ, ਉਹ ਉਹਨੂੰ ਮਿਕਸਿੰਗ ਦੇ ਵਾਸਤੇ ਵੀ ਲਾਇਆ ਹੋਇਆ ਸੀਗਾ ਇੱਥੇ, ਕਿਉਂਕਿ ਇਹ ਤਾਂ ਨਹੀਂ ਨਾ ਹੈਗਾ ਕਿ ਲਿਕੁਇਡ ਤੁਸੀਂ ਉਹ ਲਿਆ ਤੇ ਉਹਨੂੰ ਡਰੱਗ ਦਾ ਰੂਪ ਜਿਹੜਾ ਧਾਰਨ ਕਰ ਲਿਆ। ਉਹਨੂੰ ਮਿਕਸ ਕਰਨ ਦੇ ਵਾਸਤੇ ਐਕਸਪਰਟ ਦੀ ਜਿਹੜੀ ਲੋੜ ਪੈਂਦੀ ਹੈ, ਇਹਨਾਂ ਨੇ ਉਹ ਐਕਸਪਰਟ ਉੱਥੇ ਵੀ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਰੱਖੇ ਹੋਏ ਸੀ, ਕੈਨੇਡਾ ਖਾਸ ਤੌਰ ਦੇ ਉੱਤੇ। ਜਦੋਂ ਕੈਨੇਡਾ ਦੇ ਵਿੱਚ ਇਹ ਜਿਹੜੀ ਸਿੰਥੈਟਿਕ ਡਰੱਗ ਹੈ, ਉਹ ਹੈ, ਉਹਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਇੱਕ ਤਾਂ ਹੈਰੋਇਨ ਹੈ, ਹੈਰੋਇਨ ਨਹੀਂ, ਇਹ ਸਿੰਥੈਟਿਕ ਡਰੱਗ ਇਹਦੇ ਨਾਲ ਜਿਹੜੀ ਉਹ ਤਿਆਰ ਹੁੰਦੀ ਹੈ। ਇਹ ਉਹ ਮਾਮਲਾ ਸੀਗਾ, ਡਰੰਮਾਂ ਦੇ ਰੂਪ ਦੇ ਵਿੱਚ ਇਹਨਾਂ ਨੇ ਕੈਨੇਡਾ ਦੇ ਵਿੱਚ ਜਿਹੜਾ ਸੀਗਾ ਉਹ ਢੋਇਆ ਸੱਤੇ ਦਾ। ਇਹਦੇ ਨਾਲ ਜਿਹੜਾ ਇੰਟਰ